ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਸਟੂਡੈਂਟਸ ਦੇ ਲਈ 5th semester ਦੇ ਜਿਹੜੇ ਕਿ ਪੰਜਾਬੀ ਲਾਜ਼ਮੀ, ਪੰਜਾਬੀ ਕੰਪਲਸਰੀ ਦੇ ਆਪਾਂ ਪ੍ਰੀਵੀਅਸ ਈਅਰ ਕੁਐਸਚਨ ਪੇਪਰ ਲੈ ਕੇ ਆਏ ਹਾਂ। Punjabi compulsory previous year question paper ਪਹਿਲਾਂ ਆਪਾਂ 2023 ਵਾਲਾ ਦੇਖਾਂਗੇ, ਫਿਰ 22 ਵਾਲਾ, ਫਿਰ 21, 19, 18 ਐਂਡ 17। ਹਾਂਜੀ, ਇਹਦੇ ਵਿੱਚੋਂ ਤੁਹਾਨੂੰ ਜਿਹੜੇ ਕਿ ਇੰਪੋਰਟੈਂਟ ਪਤਾ ਲੱਗ ਜਾਣੇ ਵੀ ਕਿਹੜੇ ਕਿਹੜੇ ਵਾਰ-ਵਾਰ ਜਿਹੜੇ ਕਿ ਰਿਪੀਟ ਹੋ ਰਹੇ ਨੇ, ਕਿਹੜੀ ਪ੍ਰਸੰਗ ਸਾਹਿਤ ਵਿਆਖਿਆ, ਕਿਹੜੇ ਲੇਖ ਤੁਸੀਂ ਉਹ ਆਪਣੇ ਜਿਹੜੇ ਕਿ ਐਗਜ਼ਾਮ ਲਈ ਲਰਨ ਕਰ ਸਕਦੇ ਹੋ। ਹਾਂਜੀ, ਪਹਿਲਾਂ ਹੈਗਾ ਕਾਵਿ ਟੋਟੇ ਦੀ ਪ੍ਰਸੰਗ ਸਾਹਿਤ ਵਿਆਖਿਆ ਕਰਨੀ ਹੈ। ਤੈ ਸਾਹਿਬ ਕੀ ਬਾਤ ਜੇ ਆਖੇ ਕਹੈ ਨਾਨਕ ਕੀਆ ਦੀਜੇ। ਸੈਕਿੰਡ ਹੈਗਾ ਜੇ ਦਾਜ ਵਿਹੂਣੀ ਜਾਵੇਂਗੀ ਤਾਂ ਕਿਸੇ ਭਲੀ ਨਾ ਪਾਵੇਂਗੀ। ਠੀਕ ਹੈ, ਅੱਗੇ ਹੈਗਾ ਜਿਹੜੀ ਕਵਿਤਾ ਉਸੇ ਦਾ ਹੀ ਸਾਰ, ਉਸੇ ਦਾ ਹੀ ਕੇਂਦਰੀ ਭਾਵ ਲਿਖਣਾ ਦੋਨਾਂ ਚੋਂ ਇੱਕ। ਤਪ ਤਪ ਲੂਹ ਲੂਹ। ਸੈਕਿੰਡ ਹੈਗਾ ਹੀਰ ਤੇ ਜੋਗੀ ਦੇ ਰੂਪ ਦੇ ਵਿੱਚ ਰਾਂਝੇ ਦਾ ਸੰਵਾਦ। ਦੋਨੇ ਜਿਹੜੇ ਕਿ 5-5 ਮਾਰਕਸ ਦੇ ਹੋ ਗਏ। ਇੱਕ ਦਾ ਹੀ ਸਾਰ ਕਰਨਾ, ਇੱਕ ਦਾ ਹੀ ਕੇਂਦਰੀ ਭਾਵ ਕਰਨਾ, ਦੋਨਾਂ ਚੋਂ ਕੋਈ ਵੀ ਜਿਹੜੇ ਤੁਹਾਨੂੰ ਐਗਜ਼ਾਮ 'ਚ ਆਉਣਗੇ। ਅੱਗੇ ਹੈਗੇ ਨੇ ਕੁਐਸਚਨ ਆਨਸਰ 8 ਚੋਂ ਕੋਈ 5। ਐਸੀ ਲਾਲ ਤੁਝ ਬਿਨ ਸ਼ਬਦ ਦਾ ਕੀ ਭਾਵ ਹੈ? ਖੁਰਾਸਨ ਖਸਮਾਨਾ ਕੀਆ ਕਵਿਤਾ ਵਿੱਚ ਮੁਗਲ ਸ਼ਬਦ ਕਿਹੜੇ ਬਾਦਸ਼ਾਹ ਵੱਲ ਸੰਕੇਤ ਕਰਦਾ ਹੈ? ਬਿਸਰ ਗਈ ਸਭ ਤਾਤ ਪਰਾਈ ਸ਼ਬਦ ਵਿੱਚ ਗੁਰੂ ਜੀ ਨੇ ਕੀ ਕਿਹਾ ਹੈ? ਜੋ ਨਰ ਦੁੱਖ ਮੈਂ ਸ਼ਬਦ ਵਿੱਚ ਗੁਰੂ ਜੀ ਮਨੁੱਖ ਨੂੰ ਕਿਹਨਾਂ ਗੱਲਾਂ ਤੋਂ ਨਿਰਲੇਪ ਲੈਣ ਲਈ ਕਹਿੰਦੇ ਨੇ? ਵਾਰਿਸ ਸ਼ਾਹ ਦੀ ਕਿਹੜੀ ਰਚਨਾ ਪੰਜਾਬੀ ਵਿੱਚ ਸਭ ਤੋਂ ਵੱਧ ਪ੍ਰਸਿੱਧ ਹੋਈ ਹੈ? ਸਿਕਸਥ ਹੈਗਾ ਬੌੜੀ ਵੇ ਤਬੀਬਾ ਕਾਫੀ ਦਾ ਲੇਖਕ ਕੌਣ ਹੈ? ਨੰਬਰ 7 ਹੈਗਾ ਇੱਛਰਾਂ ਤੇ ਸਲਵਾਨ ਦੀ ਵਾਰਤਾਲਾਪ ਕਵਿਤਾ ਦਾ ਕੇਂਦਰੀ ਭਾਵ ਲਿਖਣਾ। ਨੰਬਰ 8 ਹੈਗਾ ਮੱਧਕਾਲੀ ਪੰਜਾਬੀ ਕਾਵਿ ਸੁਰਾ ਕਾਵਿ ਸੰਗ੍ਰਹਿ ਵਿੱਚ ਕਿਹੜੇ ਕਿਹੜੇ ਕਿੱਸਾਕਾਰਾਂ ਦੀ ਰਚਨਾ ਸ਼ਾਮਿਲ ਹੈ? ਤੇ ਇਹ 1-1 ਮਾਰਕਸ ਦੇ ਹੋਣਗੇ ਸਾਰੇ ਕੁਐਸਚਨ। ਅੱਗੇ ਹੈਗਾ ਪੈਰਾ ਰਚਨਾ ਨਾਨਕ ਦੁਖੀਆ ਸਭ ਸੰਸਾਰ, ਬੇਰੁਜ਼ਗਾਰੀ, ਨਸ਼ੇ ਤੋਂ ਨੌਜਵਾਨ, ਸੋਸ਼ਲ ਮੀਡੀਆ। ਤੇ ਨੰਬਰ 4 ਹੈਗਾ ਗੁਰਮੁਖੀ ਕਿਵੇਂ ਚੰਗੀ ਤੇ ਆਦਰਸ਼ ਲਿਪੀ ਹੈ, ਖੋਲ੍ਹ ਕੇ ਬਿਆਨ ਕਰਨਾ। ਤੇ ਜਾਂ ਪਾ ਕੇ ਹੈਗਾ ਗੁਰਮੁਖੀ ਨਾਲ ਪੰਜਾਬੀ ਦਾ ਕੀ ਰਿਸ਼ਤਾ ਹੈ, ਸੰਖੇਪ ਵਿੱਚ ਚਰਚਾ ਕਰੋ। ਇਹ ਦੋਨੇ ਹੈਗੇ ਨੇ 7-7 ਮਾਰਕਸ ਦੇ ਨੇ। ਅੱਗੇ ਹੈਗਾ ਕਿਰਿਆ ਵਾਕੰਸ਼ ਕੀ ਹੁੰਦਾ, ਇਸ ਦੀ ਪਰਿਭਾਸ਼ਾ ਤੇ ਇਸ ਦੀਆਂ ਕਿਸਮਾਂ। 6 ਮਾਰਕਸ ਵਾਲਾ ਕੁਐਸਚਨ ਹੈ। ਵਾਕੰਸ਼ ਕੀ ਹੈ, ਕਿੰਨੀ ਪ੍ਰਕਾਰ ਦਾ ਹੁੰਦਾ, ਤੇ ਵਾਕ ਨੂੰ ਸ਼ੁੱਧ ਕਰਕੇ ਲਿਖਣਾ। ਉਹ ਕੁੜੀ ਤੇ ਮੁੰਡਾ ਹੱਸ ਰਹੇ ਹਨ। ਉਹ ਕੁੜੀ, ਉਹ ਠੀਕ ਹੈ, ਕੁੜੀ ਤੇ ਮੁੰਡਾ ਹੱਸ ਰਹੇ ਹੈ ਆ, ਇੱਥੇ ਆਊਗਾ ਹਨ। ਨਾਲ ਮੈਂ ਤੁਹਾਨੂੰ ਗ੍ਰਾਮਰ ਕਰਵਾਈ ਦਿੰਦੀ ਹਾਂ, ਹਨ ਆਊਗਾ। ਉਹ ਸਪੈਲਿੰਗ ਇਹ ਹੋਣਗੇ, ਕੁੜੀ ਤੇ ਮੁੰਡਾ ਹੱਸ ਰਹੇ ਹਨ। ਨਾਂਵ ਵਾਕੰਸ਼ ਜਦੋਂ ਮੇਰੇ ਭਰਾ ਨੂੰ ਭਰਾ ਨਹੀਂ, ਜਦੋਂ ਮੇਰੇ ਭਰਾ ਨੂੰ ਭਰਾ ਨਹੀਂ ਸਮਝਦੇ, ਨਾਂਵ ਵਾਕੰਸ਼। ਤੇ ਇਹਦੇ ਵਿੱਚ ਆ ਜਾਊਗਾ ਮੇਰੇ ਭਰਾ, ਠੀਕ ਆ, ਭਰਾ ਆ ਜੂਗਾ ਇਹਦੇ ਵਿੱਚ। ਮੁੱਖ ਕਿਰਿਆ ਸ਼ਬਦ ਨੂੰ ਅਲੱਗ ਕਰਕੇ ਲਿਖਣਾ। ਜੇਕਰ ਉਹ ਪੜ੍ਹਿਆ ਹੁੰਦਾ ਤਾਂ ਅਖਬਾਰ ਪੜ੍ਹ ਸਕਦਾ ਸੀ, ਤੇ ਇਹਦੇ ਵਿੱਚ ਮੁੱਖ ਕਿਰਿਆ ਪੜ੍ਹ ਆਊਗਾ, ਠੀਕ ਹੈ, ਇੱਧਰ ਪੜ੍ਹਿਆ। ਤੇ ਯੋਜਕ ਪਛਾਣਨਾ, ਚਾਰ ਉਸਦੀਆਂ ਧੀਆਂ ਸਨ ਤੇ ਦੋ ਉਸਦੇ ਪੁੱਤਰ ਸਨ, ਤਾਂ ਅਤੇ। ਨੈਕਸਟ 2022 ਵਾਲਾ। ਹਾਂਜੀ, ਇਹਦੇ ਵਿੱਚ ਕਾਵਿ ਟੋਟੇ ਦੀ ਪ੍ਰਸੰਗ ਸਹਿਤ ਵਿਆਖਿਆ। ਉੱਠ ਫਰੀਦਾ ਉਜੂ ਸਾਜ ਸੁਬਹ ਨਿਵਾਜ਼ ਗੁਜ਼ਾਰ, ਜੋ ਸਿਰ ਸਾਈਂ ਨਾ ਨੀਵੇ ਸੋ ਸਿਰ ਕੱਪ ਉਤਾਰ। ਨੈਕਸਟ ਹੈਗਾ ਗਰਭਵਾਸ ਮਰ ਕੁਲ ਨਹੀਂ ਜਾਤੀ, ਤੇ ਤੁਸੀਂ ਦੇਖ ਸਕਦੇ ਹੋ ਅੱਗੇ। ਹਾਂਜੀ, ਕੇਂਦਰੀ ਭਾਵ ਤੇ ਸਾਰ ਪੁੱਛਿਆ, ਚਰਖਾ ਮੇਰਾ ਰੰਗਲੜਾ, ਚੰਡੀ ਦੀ ਵਾਰ। ਤੇ ਅੱਗੇ ਕੁਐਸਚਨ ਆਨਸਰ ਨੇ। ਸਿਲੇਬਸ ਦੇ ਆਧਾਰ ਤੇ ਸੱਸੀ ਪੁੰਨੂ ਵਿੱਚ ਕਿਸ ਕਵੀ ਦੀ ਰਚਨਾ? ਸੈਕਿੰਡ ਹੈਗਾ ਕਾਦਰ ਯਾਰ ਦੇ ਕਿਹੜੇ ਕਿੱਸੇ ਵਿੱਚ ਤੁਹਾਡੀ ਪਾਠ ਪੁਸਤਕ ਵਿੱਚ ਕਾਵਿ ਅੰਸ਼ ਦਿੱਤੇ ਗਏ ਨੇ? ਤੇ ਥਰਡ ਹੈਗਾ ਵਾਰਿਸ ਸ਼ਾਹ ਦੀ ਕਿਹੜੀ ਰਚਨਾ ਪੰਜਾਬ ਵਿੱਚ ਸਭ ਤੋਂ ਵੱਧ ਪ੍ਰਸਿੱਧ ਹੋਈ ਹੈ? ਜਿਵੇਂ ਹੀਰ ਵਾਰਿਸ। ਮੱਧਕਾਲੀ ਪੰਜਾਬੀ ਕਾਵਿ ਸੁਰਾਂ ਕਾਵਿ ਸੰਗ੍ਰਹਿ ਦਾ ਸੰਪਾਦਕ ਕੌਣ ਹੈ? ਕੱਤ ਕੁੜੇ ਨਾ ਵੱਤ ਕੁੜੇ ਕਾਫੀ ਦਾ ਲੇਖਕ ਕੌਣ ਆ? ਸੁਲਤਾਨ ਬਾਹੂ ਦੀ ਕਾਵਿ ਰਚਨਾ ਦਾ ਦੱਸਣਾ। ਚਰਖਾ ਮੇਰਾ ਰੰਗਲੜਾ ਕਿਸ ਕਵੀ ਦੀ ਰਚਨਾ? ਅੱਗੇ ਹੈਗਾ ਚੰਡੀ ਦੀ ਵਾਰ ਕਿਸ ਗੁਰੂ ਜੀ ਦੀ ਰਚਨਾ? ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਰਚਨਾ ਇਹ। ਲੇਖ ਹੈਗੇ ਨੇ ਭ੍ਰਿਸ਼ਟਾਚਾਰ, ਸ਼ੋਰ ਪ੍ਰਦੂਸ਼ਣ, ਆਵਾਜਾਈ ਤੇ ਸੜਕ ਦੁਰਘਟਨਾ, ਬੇਰੁਜ਼ਗਾਰੀ। ਅੱਗੇ ਹੈਗਾ ਨਾ ਕੁਐਸਚਨ, ਗੁਰਮੁਖੀ ਲਿਪੀ ਵਿੱਚ ਪੰਜਾਬੀ ਭਾਸ਼ਾ ਨੂੰ ਲਿਖਣ ਲਈ ਕਿੱਥੋਂ ਤੱਕ ਢੁਕਵੀਂ ਹੈ? ਸੰਖੇਪ ਵਿੱਚ ਦੱਸਣਾ। ਗੁਰਮੁਖੀ ਇੱਕ ਪੁਰਾਣੀ ਲਿਪੀ ਹੈ, ਇਸ ਕਥਨ ਨੂੰ ਸਮਝਾਉਣਾ। ਅੱਗੇ ਹੈਗਾ ਫਿਫਥ, ਕਿਰਿਆ ਵਾਕੰਸ਼ ਕੀ ਹੁੰਦਾ ਹੈ? ਪਰਿਭਾਸ਼ਾ ਲਿਖਦੇ ਹੋਏ ਇਸਦੇ ਕਾਲਕੀ ਤੇ ਅਕਾਲਕੀ ਕਿਰਿਆ ਰੂਪ ਦੱਸਣੇ ਨੇ। ਨਾਂਵ ਵਾਕੰਸ਼ ਦੀ ਪਰਿਭਾਸ਼ਾ ਦਿੰਦੇ ਹੋਏ ਪੰਜਾਬੀ ਨਾਂਵ ਵਾਕੰਸ਼ ਦੀ ਬਣਤਰ ਤੇ ਕਾਰਜ, 6 ਮਾਰਕਸ ਵਾਲਾ ਕੁਐਸਚਨ ਆ। ਅੱਗੇ ਸਾਡੀ ਜਮਾਤ ਦੇ ਬੱਚੇ ਪੜ੍ਹ ਰਹੇ ਹਨ, ਨਾਂਵ ਵਾਕੰਸ਼, ਬੱਚੇ, ਜਮਾਤ, ਠੀਕ ਹੈ। ਨੈਕਸਟ ਹੈਗਾ ਮੈਂ ਦੋ ਕਾਪੀਆਂ ਅਤੇ ਇੱਕ ਪੈਨ ਖਰੀਦਿਆ, ਸ਼ੁੱਧ ਕਰਕੇ ਲਿਖਣਾ। ਮੈਂ ਦੋ ਕਾਪੀਆਂ ਅਤੇ ਇੱਕ ਪੈਨ ਖਰੀਦਿਆ, ਖਰੀਦੀਆਂ, ਖਰੀਦੀਆਂ ਬਾਹਰ ਰੱਖਿਆ, ਖਰੀਦਿਆ ਹੋਊਗਾ, ਪੈਨ ਖਰੀਦਿਆ। ਮੈਂ ਦੋ ਕਾਪੀਆਂ ਤੇ ਇੱਕ ਪੈਨ ਖਰੀਦਿਆ ਅਤੇ ਖਰੀਦੀਆਂ ਬਾਹਰ ਰੱਖਿਆ, ਠੀਕ ਹੈ। ਕਿਰਿਆ ਵਾਕੰਸ਼, ਮੈਂ ਰੋਟੀ ਖਾਧੀ ਹੀ ਨਹੀਂ, ਤਾਂ ਖਾਧੀ, ਠੀਕ ਹੈ, ਰੋਟੀ ਖਾਧੀ। ਮੇਲ ਚੁਣਨਾ, ਮੇਲੂ ਘੂਕ ਸੁੱਤਾ ਪਿਆ ਸੀ, ਤੇ ਇਹਦੇ ਵਿੱਚ ਆ ਜਾਊਗਾ ਨਾਮ, ਠੀਕ ਹੈ, ਕਰਤਾ ਦਾ ਜਿਹੜੇ ਕਿ ਕਿਰਿਆ ਨਾਲ ਮੇਲ ਹੈ। ਹਾਂਜੀ, ਅੱਗੇ ਹੈਗਾ 2021 ਵਾਲਾ। ਇਸ ਦੇ ਵਿੱਚ ਪਹਿਲਾਂ ਪ੍ਰਸੰਗ ਸਹਿਤ ਵਿਆਖਿਆ, ਪੂਜਾ ਅਰਜਾ ਵੰਦਨ ਡੰਡੌਤ ਖਟ ਕਰਮਾ ਰਹੱਤਾ। ਤੇ ਅੱਗੇ ਹੈਗਾ ਵੇਖ ਇੰਜਣੀ ਸ਼ੋਰਾ ਲੋਕਾਂ ਆਈ ਸੂਲ ਕਰੇਂਦੀ। ਤੇ ਅੱਗੇ ਕਵਿਤਾ ਦਾ ਸਾਰ ਤੇ ਕੇਂਦਰੀ ਭਾਵ, ਚੋਰ ਗਿਆ ਘਰ ਸਾਹ ਦੇ।
ਹੀਰ ਆਖਦੀ ਜੋਗੀਆ ਝੂਠ ਆਖੇ। ਤੇ ਕੁਐਸਚਨ ਆਨਸਰ ਨੇ ਬੋਲੇ ਸ਼ੇਖ ਫਰੀਦ ਸ਼ਬਦ ਵਿੱਚ ਫਰੀਦ ਜੀ ਮਨੁੱਖ ਨੂੰ ਕੀ ਸਿੱਖਿਆ ਦਿੰਦੇ ਨੇ? ਹਰਨੀ ਹੋਵਾ ਵਨ ਵਸਾ ਸ਼ਬਦ ਵਿੱਚ ਆਤਮਾ ਕਿਸ ਤਰ੍ਹਾਂ ਵਪਾਰ ਕਰਨਾ ਚਾਹੁੰਦੀ ਹੈ? ਈੜੀ ਕੁਐਸਚਨ ਹੈ, ਕਿਸ ਅਵਸਥਾ ਵਿੱਚ ਮਨੁੱਖ ਲਈ ਨਾ ਕੋਈ ਵੈਰੀ ਰਹਿ ਜਾਂਦਾ ਤੇ ਨਾ ਕੋਈ ਬੇਗਾਨਾ? ਨੰਬਰ 4, ਚੰਡੀ ਦੀ ਵਾਰ ਦਾ ਅੰਤਰੀ ਭਾਵ, ਭਾਵ ਕੀ ਕੇਂਦਰੀ ਭਾਵ ਲਿਖਣਾ। ਹੀਰ ਕਾਜੀ ਨੂੰ ਆਪਣੇ ਇਸ਼ਕ ਦੇ ਆਰੰਭ ਬਾਰੇ ਕੀ ਦੱਸਦੀ ਹੈ? ਇੱਕ ਦਿਨ ਤੈਨੂੰ ਸੁਪਨਾ ਥੀਸਨ ਕਾਫੀ ਵਿੱਚ ਸ਼ਾਹ ਹੁਸੈਨ ਕੀ ਕਹਿਣਾ ਚਾਹੁੰਦਾ? ਬੁੱਲੇ ਸ਼ਾਹ ਕਿਹੜੇ ਇਸ਼ਕ ਦੀ ਗੱਲ ਕਰਦਾ? ਗਰਜੀ ਯਾਰਾਂ ਦੇ ਸੱਚੇ ਯਾਰਾਂ ਵਿੱਚ ਕੀ ਫਰਕ ਹੁੰਦਾ? ਅੱਗੇ ਹੈਗਾ ਪੈਰਾ ਰਚਨਾ, ਨਾਨਕ ਦੁਖੀਆ ਸਭ ਸੰਸਾਰ, ਅਨੁਸ਼ਾਸਨ ਦਾ ਮਹੱਤਵ, ਇੰਟਰਨੈਟ ਮਿੱਤਰਤਾ, ਲਿਪੀ ਕੀ ਹੁੰਦੀ ਹੈ, ਇਸ ਦੇ ਪ੍ਰਾਚੀਨ ਰੂਪਾਂ ਬਾਰੇ ਜਾਣਕਾਰੀ, ਲਿਪੀ ਦਾ ਮਹੱਤਵ, ਨਾਂਵ ਵਾਕੰਸ਼ ਕੀ ਹੁੰਦਾ ਹੈ, ਰੂਪ ਦੇ ਆਧਾਰ 'ਤੇ ਇਹਦੀ ਸਥਾਪਤੀ ਬਾਰੇ ਚਰਚਾ ਕਰਨੀ ਆ। ਕਿਰਿਆ ਵਾਕੰਸ਼ ਕੀ ਹੈ, ਕਿਰਿਆ ਵਾਕੰਸ਼ ਦੇ ਮੁੱਖ ਕਿਰਿਆ ਬਾਰੇ ਜਾਣਕਾਰੀ ਦੇਣੀ ਆ। ਅੱਗੇ ਹੈ ਬੱਚਾ ਗਾਉਂਦਾ ਹੈ, ਮੁੱਖ ਕਿਰਿਆ, ਬੱਚਾ ਗੀਤ ਗਾਉਂਦਾ ਤਾਂ ਮੁੱਖ ਕਿਰਿਆ ਇਹਦੇ 'ਚ ਆਊਗੀ ਜਿਹੜੇ ਕਿ ਤੇ ਇਹਦੇ ਵਿੱਚ ਆਊਗਾ ਗਾਉਂਦਾ, ਗਾਉਂਦਾ ਮੁੱਖ ਕਿਰਿਆ। ਮੈਂ ਦੋ ਕਾਪੀਆਂ ਤੇ ਇੱਕ ਪੈਨ ਖਰੀਦਿਆ, ਖਰੀਦੀਆਂ ਨਹੀਂ ਆਊਗਾ, ਖਰੀਦਿਆ ਆਊਗਾ। ਦੇਖਿਓ, ਦੇਖੋ ਵਾਰ-ਵਾਰ ਗ੍ਰਾਮਰ ਰਿਪੀਟ ਹੁੰਦੀ ਹੈ, ਸੋ ਇਹ ਕਰ ਲਓ, ਖਰੀਦਿਆ ਆਊਗਾ। ਅੱਗੇ ਹੈਗਾ ਕਿਰਿਆ ਵਾਕੰਸ਼, ਮੈਂ ਰੋਟੀ ਖਾਧੀ ਹੀ ਨਹੀਂ, ਤਾਂ ਇਹਦੇ 'ਚ ਆ ਜਾਊਗਾ ਖਾਧੀ। ਅੱਗੇ ਹੈਗਾ ਉਸਦੀਆਂ ਚਾਰ ਉਸਦੀਆਂ ਧੀਆਂ ਸਨ ਤੇ ਦੋ ਪੁੱਤਰ, ਤਾਂ ਯੋਜਕ ਆਊਗਾ ਇਹਦੇ ਵਿੱਚ ਅਤੇ। ਨੈਕਸਟ ਹੈਗਾ 19 2019 ਵਾਲਾ, ਚੂੜਾ ਭੰਨ ਪਲੰਘ ਸਿਉਂ ਮੁੱਦੇ ਸਨ ਬਾਹੀਂ ਸਨ ਬਾਹਾ। ਤੇ ਭਾਈਆਂ ਬਾਝ ਨਾ ਮਜਲਿਸ ਸੋਹੰਦੀਆਂ ਨੇ, ਭਾਈਆਂ ਬਾਝ ਬਹਾਰ ਨਹੀਂ, ਭਾਈ ਮਰਨ ਤੇ ਪੈਂਦੀਆਂ ਭੱਜ ਬਾਹਾਂ, ਬਿਨਾਂ ਭਾਈਆਂ ਦੇ ਪਰੇ ਪਰਵਾਹ ਨਹੀਂ। ਲੱਖ ਓਟ ਹੈ ਕੋਲ ਵਸੇਂਦਿਆਂ ਦੀ, ਭਾਈਆਂ ਗਿਆ ਜਿੱਡੀ ਕੋਈ ਹਾਰ ਨਹੀਂ। ਭਾਈ ਢਾਂਵਦੇ ਭਾਈ ਉਸਾਰਦੇ ਨੇ, ਭਾਈਆਂ ਬਾਝ ਬਾਹਾਂ ਬੇਲੀ ਯਾਰ ਨਹੀਂ। ਤੇ ਕਵਿਤਾ ਦਾ ਸਾਰ ਤੇ ਕੇਂਦਰੀ ਭਾਵ, ਕੋਈ ਬੋਲੇ ਰਾਮ ਰਾਮ ਕੋਈ ਖੁਦਾਏ, ਦੁਨੀਆ ਜੀਵਨ ਚਾਰ ਦਿਹਾੜੇ। ਤੇ ਫਰੀਦ ਕਿੱਥੇ ਤੇਰੇ ਮਾਪਿਆਂ ਸ਼ਲੋਕ ਰਾਹੀਂ ਫਰੀਦ ਜੀ ਮਨੁੱਖ ਨੂੰ ਕੀ ਉਪਦੇਸ਼ ਦਿੰਦੇ ਨੇ? ਮੋਤੀ ਤਾਂ ਮੰਦਰ ਬਾਣੀ ਵਿੱਚੋਂ ਤੁਹਾਨੂੰ ਕੀ ਸਿੱਖਿਆ ਮਿਲਦੀ ਹੈ? ਬਿਰਹਣ ਮਾਲਕ ਪਤੀ ਦੀ ਗੱਲ ਕਰਨ ਵਾਲੇ ਨੂੰ ਕੀ ਦੇਣਾ ਚਾਹੁੰਦੀ ਹੈ? ਤੇ ਬਿਸਰ ਗਈ ਸਭ ਤਤ ਪਰਾਈ ਨੈਕਸਟ ਹੈਗਾ, ਗੁਰੂ ਨਾਨਕ ਦੇਵ ਜੀ ਦੇ ਜਨਮ ਨਾਲ ਆਲੇ ਦੁਆਲੇ 'ਤੇ ਕੀ ਪਿਆ ਪ੍ਰਭਾਵ ਪਿਆ? ਚੰਡੀ ਦੀ ਵਾਰ ਦਾ ਰਚਨਹਾਰਾ ਕੌਣ ਹੈ? ਵਾਰਿਸ ਸ਼ਾਹ ਦੇ ਕਿੱਸੇ ਹੀਰ ਦੀਆਂ ਵਿਸ਼ੇਸ਼ਤਾਵਾਂ ਲਿਖਣੀਆਂ ਨੇ। ਪੰਜਾਬੀ ਕਿੱਸਾ ਕਾਵਿ ਦਾ ਮੋਢੀ ਕੌਣ? ਉਸਨੇ ਕਿਹੜਾ ਕਿੱਸਾ ਲਿਖਿਆ? ਪੈਰਾ ਰਚਨਾ, ਭਰੂਣ ਹੱਤਿਆ, ਬੇਰੁਜ਼ਗਾਰੀ, ਸਮੇਂ ਦੀ ਕਦਰ, ਗੁਰਮੁਖੀ ਲਿਪੀ ਦੀਆਂ ਵਿਸ਼ੇਸ਼ਤਾਵਾਂ, ਗੁਰਮੁਖੀ ਲਿਪੀ ਦੀ ਪ੍ਰਾਚੀਨਤਾ, ਨਾਂਵ ਵਾਕੰਸ਼ ਦੀ ਪਰਿਭਾਸ਼ਾ, ਅਕਰਮਕ ਤੇ ਸਕਰਮਕ ਕਿਰਿਆ ਦੇ ਲੱਛਣ ਤੇ ਪਰਿਭਾਸ਼ਾ। ਹਾਂਜੀ, ਚਾਰ ਉਸ ਦੀਆਂ ਧੀਆਂ ਸਨ ਤੇ ਦੋ ਪੁੱਤਰ। ਦੇਖੋ ਕਿੰਨੀ ਵਾਰ ਰਿਪੀਟ ਹੋ ਰਿਹਾ। ਚਾਰ ਉਸ ਦੀਆਂ ਧੀਆਂ ਸਨ ਅਤੇ ਦੋ ਉਸਦੇ ਪੁੱਤਰ ਸਨ। ਯੋਜਕ ਅਤੇ ਮੈਂ ਕਿਤਾਬ ਪੜ੍ਹਦਾ ਹਾਂ, ਮੇਲ ਠੀਕ ਕਰਨਾ। ਮੈਂ ਕਿਤਾਬ ਪੜ੍ਹਦਾ ਹੈ ਲਿਖਿਆ ਹੋਇਆ, ਠੀਕ ਹੈ, ਮੈਂ ਕਿਤਾਬ ਪੜ੍ਹਦਾ ਹਾਂ ਆਊਗਾ, ਪੜ੍ਹਦਾ ਹਾਂ। ਅੱਗੇ ਹੈਗਾ ਕਿਰਿਆ ਵਾਕੰਸ਼, ਅਜੇ ਦੇ ਸੌਂਦਿਆਂ ਹੀ ਮੈਂ ਚਲਾ ਗਿਆ, ਤਾਂ ਇਹਦੇ ਵਿੱਚ ਆ ਜਾਊਗਾ ਕਿਰਿਆ ਵਾਕੰਸ਼ ਸੌਂਦਿਆਂ ਹੀ ਮੈਂ ਚਲਾ ਗਿਆ, ਠੀਕ ਹੈ। ਅੱਗੇ ਹੈਗਾ, ਅਧਿਆਪਕ ਨੇ ਵਿਆਕਰਨ ਪੜ੍ਹਾਈ ਹੀ ਨਹੀਂ, ਨਾਂਵ ਵਾਕੰਸ਼ ਅਧਿਆਪਕ। ਅੱਗੇ ਹੈਗਾ 2018 ਵਾਲਾ। ਹਾਂਜੀ, ਇਹਦੇ ਵਿੱਚ ਹੈਗੇ ਨੇ, ਹਾਂਜੀ, ਪ੍ਰਸੰਗ ਸਹਿਤ ਵਿਆਖਿਆ, ਦਿਲੇ ਮੁਹੱਬਤ ਜਿਨ ਸੇਈ ਸੱਚਿਆ, ਜਿਨ ਮਨ ਹੋਰ ਮੁਖ ਹੋਰ ਸੇ ਕਾਢੇ ਕੱਚਿਆ। ਹਾਂਜੀ, ਨੈਕਸਟ, ਰੂਹ ਛੱਡ ਕਲਬੂਤ ਜਿਉਂ ਵਿਦਾ ਹੁੰਦਾ, ਤਿਵੇਂ ਇਹ ਦਰਵੇਸ਼ ਸਿਧਾਰਿਆ ਈ। ਅੱਗੇ ਹੈਗਾ ਕੇਂਦਰੀ ਭਾਵ, ਘੜਿਆਲੀ ਦੇਹੋਂ ਨਿਕਾਲ ਵਿਸਮਾਦ ਨਾਦ ਵਿਸਮਾਦ ਵੇਦ। ਅੱਗੇ ਹੈਗੇ ਨੇ, ਹਾਂਜੀ, ਕੁਐਸਚਨ ਆਨਸਰ ਨੇ ਸ਼ਾਰਟ, ਵਿਰਹਨ ਜੀਵ ਇਸਤਰੀ ਨੀਂਦ ਨੂੰ ਕਿਉਂ ਬੁਲਾ ਰਹੀ ਹੈ? ਮਿਹਰਬਾਨ ਸਾਹਿਬ ਸ਼ਬਦ ਵਿੱਚ ਪਰਮਾਤਮਾ ਦੇ ਕੀ ਗੁਣ ਦੱਸੇ ਗਏ ਨੇ? ਸਾਧ ਸੰਗਤ ਮਿਲਣ ਨਾਲ ਮਨੁੱਖ ਕੀ ਅਨੁਭਵ ਕਰਨ ਲੱਗਦਾ ਹੈ? ਸਤਿਗੁਰ ਨਾਨਕ ਪ੍ਰਗਟਿਆ ਪੌੜੀ ਵਿੱਚ ਪ੍ਰਕਿਰਤਿਕ ਵੇਰਵੇ ਕਿਹੜੇ-ਕਿਹੜੇ ਨੇ? ਚੰਡੀ ਦੀ ਵਾਰ ਵਿੱਚ ਰਣਭੂਮੀ ਦਾ ਨਜ਼ਾਰਾ ਕਿਹੋ ਜਿਹਾ? ਹੀਰ ਦਮੋਦਰ ਵਿੱਚ ਕੁੜੀ ਨੇ ਮਾਂ ਨੂੰ ਕੀ ਕਿਹਾ? ਨੀ ਤੈਨੂੰ ਰੱਬ ਨਾ ਭੁੱਲੀ ਕਾਫੀ ਵਿੱਚ ਕਵੀ ਕੀ ਕਹਿਣਾ ਚਾਹੁੰਦਾ ਹੈ? ਬੁੱਲ੍ਹੇ ਸ਼ਾਹ ਕਿਸ ਇਸ਼ਕ ਦੀ ਗੱਲ ਕਰਦਾ ਹੈ? ਪੈਰਾ ਰਚਨਾ, ਵੋਟਾਂ ਤੇ ਰਾਜਨੀਤੀ, ਸਾਈਬਰ ਅਪਰਾਧ, ਮਾਤ ਭਾਸ਼ਾ ਦਾ ਮਹੱਤਵ, ਮਿੱਤਰਤਾ। ਅੱਗੇ ਹੈਗਾ, ਪੁਰਾਤਨ ਭਾਰਤੀ ਲਿਪੀਆਂ ਬਾਰੇ ਤੁਸੀਂ ਕੀ ਜਾਣਦੇ ਹੋ? ਇਸ ਦੇ ਮੁੱਢ ਤੇ ਵਿਕਾਸ। ਲਿਪੀ ਤੋਂ ਕੀ ਭਾਵ ਆ? ਪੰਜਾਬੀ ਲਈ ਢੁਕਵੀਂ ਲਿਪੀ ਦੱਸਣੀ ਆ। ਕਿਰਿਆ। ਅੱਗੇ ਹੈਗਾ, ਵਾਕੰਸ਼ ਤੋਂ ਕੀ ਭਾਵ ਆ? ਨਾਂਵ ਵਾਕੰਸ਼ ਦੀ ਪਰਿਭਾਸ਼ਾ ਦੱਸ ਕੇ ਇਹਦੀਆਂ ਵਿਧੀਆਂ ਦੱਸਣੀਆਂ ਨੇ ਪਛਾਣ। ਅੱਗੇ ਹੈਗਾ, ਕਿਰਿਆ ਵਾਕੰਸ਼ ਕੀ ਹੁੰਦਾ, ਇਸ ਦੀਆਂ ਕਿਸਮਾਂ। ਤੇ ਅੱਗੇ ਹੈਗਾ, ਨਾਂਵ ਵਾਕੰਸ਼ ਤੇ ਸੰਬੰਧਕ ਚੁਣਨਾ। ਲੱਕੜੀ ਨੂੰ ਘੁਣ ਨੇ ਖਾ ਲਿਆ, ਨੇ ਸੰਬੰਧਕ ਆ ਗਿਆ, ਨਾਂਵ ਵਾਕੰਸ਼ ਆ ਗਿਆ ਲੱਕੜੀ। ਤੇ ਕਿਰਿਆ ਵਾਕੰਸ਼ ਚੁਣਨਾ, ਭਾਰੀ ਮੀਂਹ ਜਾਂ ਤੇਜ਼ ਹਨੇਰੀ ਆਵੇਗੀ, ਤਾਂ ਆਵੇਗੀ ਕਿਰਿਆ ਵਾਕੰਸ਼ ਆ ਜਾਊਗਾ। ਫੌਜ ਵਿੱਚ ਬਹੁਤੇ ਜਵਾਨ ਨਸ਼ੇ ਦੀ ਵਰਤੋਂ ਨਹੀਂ ਕਰਦੇ, ਕਰਤਾ ਕਰਮ ਕਿਰਿਆ ਚੁਣਨਾ, ਤਾਂ ਇਹਦੇ ਵਿੱਚ ਆ ਜਾਊਗਾ ਜਿਹੜੇ ਕਿ ਕਰਮ ਕੀ ਆ ਜਾਊਗਾ? ਨਸ਼ਾ, ਠੀਕ ਹੈ। ਕਿਰਿਆ ਆ ਜੂਗੀ ਇਹਦੇ ਵਿੱਚ ਕਰਦੇ, ਤੇ ਕਰਤਾ ਆ ਜਾਊਗਾ ਨੌਜਵਾਨ, ਠੀਕ ਹੈ, ਫੌਜੀ ਨੌਜਵਾਨ ਜਾਂ ਫੌਜ ਵਿੱਚ ਨੌਜਵਾਨ। ਨਾਂਵ ਵਾਕੰਸ਼ ਤੇ ਵਿਸ਼ੇਸ਼ਣ ਚੁਣਨਾ। ਰਾਹ ਜਾਂਦੇ ਮੁੰਡੇ ਸ਼ਰਾਰਤਾਂ ਕਰਦੇ ਹਨ, ਤੇ ਇਹਦੇ ਵਿੱਚ ਵਿਸ਼ੇਸ਼ਣ ਆ ਜਾਊਗਾ ਜਿਹੜੇ ਕਿ ਸ਼ਰਾਰਤਾਂ, ਨਾਂਵ ਵਾਕੰਸ਼ ਆ ਜਾਊਗਾ ਮੁੰਡੇ। ਤੇ ਅੱਗੇ ਹੈਗਾ 17 2017 ਵਾਲਾ, ਧਰਤੀ ਤਾਂ ਹੀਰੇ ਨਾਲ ਜੜਤੀ ਪਲੰਘ ਲਾਲ ਜੜਾਓ, ਜਿਸ ਢੂੰਡਿਆ ਤਿਸ ਪਾਇਓ ਨਹੀਂ, ਝੁਰ ਝੁਰ ਹੋਇਆ ਮੋਰ, ਠੀਕ ਹੈ। ਅੱਗੇ ਹੈਗਾ ਕਵਿਤਾ ਦਾ ਸਾਰ ਜਾਂ ਕੇਂਦਰੀ ਭਾਵ, ਬੇੜਾ ਬੰਦ ਨਾ ਸਕਿਓ ਜਾਂ ਇੱਕ ਦਿਨ ਤੈਨੂੰ ਸੁਪਨਾ ਥੀਸਣ। ਦਿਲੇ ਮੁਹੱਬਤ ਸ਼ਬਦ ਵਿੱਚ ਤੁਹਾਨੂੰ ਕੀ ਸਿੱਖਿਆ ਮਿਲਦੀ ਹੈ? ਪਰਮਾਤਮਾ ਦਾ ਅੰਤ ਕੌਣ ਪਾ ਸਕਦਾ ਹੈ? ਜੈ ਪ੍ਰਸਾਦ ਸ਼ਤੀ ਅੰਮ੍ਰਿਤ ਖਾਏ ਬਾਣੀ ਵਿੱਚ ਪ੍ਰਭੂ ਦੀਆਂ ਕਿਹੜੇ ਕਿਹੜੀਆਂ ਬਖਸ਼ਿਸ਼ਾਂ ਦਾ ਵੇਰਵਾ ਹੈ? ਗੁਰੂ ਨਾਨਕ ਦੇ ਜਨਮ ਨਾਲ ਆਲੇ ਦੁਆਲੇ ਉੱਤੇ ਕੀ ਪ੍ਰਭਾਵ ਪਿਆ? ਚੰਡੀ ਦੀ ਵਾਰ ਦਾ ਰਚਨਹਾਰਾ ਕੌਣ ਹੈ? ਪੰਜਾਬੀ ਕਿੱਸਾ ਕਾਵਿ ਦਾ ਮੋਢੀ ਕੌਣ, ਉਸਨੇ ਕਿਹੜਾ ਕਿੱਸਾ ਲਿਖਿਆ? ਦੁਨੀਆ ਦੀਆਂ ਪਦਾਰਥਕ ਵਸਤਾਂ ਦੇ ਮੁਕਾਬਲੇ ਇਸ਼ਕ ਕਿਹੋ ਜਿਹੀ ਚੀਜ਼ ਹੈ? ਭਾਬੀਆਂ ਰਾਂਝੇ ਨੂੰ ਕੀ ਤਾਅਨਾ ਮਾਰ ਦਿੰਦੀਆਂ ਨੇ? ਪੈਰਾ ਰਚਨਾ ਅੱਗੇ, ਅਨੁਸ਼ਾਸਨ ਦਾ ਮਹੱਤਵ, ਔਰਤਾਂ ਵਿਰੁੱਧ ਅਪਰਾਧ, ਮੇਲਿਆਂ ਦਾ ਬਦਲਦਾ ਰੂਪ, ਰੁੱਤ ਮਨੁੱਖ ਤੇ ਵਾਤਾਵਰਣ, ਰੁੱਖ ਮਨੁੱਖ ਤੇ ਵਾਤਾਵਰਣ। ਗੁਰਮੁਖੀ ਲਿਪੀ ਪੰਜਾਬੀ ਭਾਸ਼ਾ ਨੂੰ ਲਿਖਣ ਲਈ ਕਿੱਥੋਂ ਤੱਕ ਢੁਕਵੀਂ ਲਿਪੀ ਹੈ? ਦਲੀਲਾਂ ਸਹਿਤ ਉੱਤਰ ਦੇਣਾ। ਗੁਰਮੁਖੀ ਲਿਪੀ ਦੇ ਨਿਕਾਸ ਤੇ ਵਿਕਾਸ ਬਾਰੇ ਜਾਣਕਾਰੀ। ਨਾਂਵ ਵਾਕੰਸ਼ ਦੀ ਪਛਾਣ ਤੇ ਵਿਧੀਆਂ, ਕਾਲਕੀ ਤੇ ਅਕਾਲਕੀ ਕਿਰਿਆ। ਅੱਗੇ ਹਾਂਜੀ, ਜਸਵੀਰ ਨੇ ਪਤੰਗ ਉਡਾਇਆ, ਕਰਮ ਕਾਰਕ, ਤਾਂ ਕਰਮ ਕੀ ਕੀ ਕੀਤਾ ਇਹਨੇ? ਪਤੰਗ, ਠੀਕ ਹੈ। ਤੇ ਕਰਮ ਹੁੰਦਾ ਵੀ ਜੋ ਕੰਮ ਕੀਤਾ ਗਿਆ। ਮੈਂ ਦੋ ਕਾਪੀਆਂ ਤੇ ਇੱਕ ਪੈਨ ਖਰੀਦਿਆ, ਤਾਂ ਬਾਰ-ਬਾਰ ਰਿਪੀਟ ਹੋ ਰਿਹਾ, ਖਰੀਦੀਆਂ ਪਾ ਰੱਖਿਆ, ਖਰੀਦਿਆ ਆ ਜਾਊਗਾ। ਬੱਚਾ ਗੀਤ ਗਾਉਂਦਾ ਹੈ, ਮੁੱਖ ਕਿਰਿਆ ਤੇ ਸਹਾਇਕ ਕਿਰਿਆ ਹੈ ਆ ਜੂਗਾ ਇਹਦੇ ਵਿੱਚ ਸਹਾਇਕ ਕਿਰਿਆ, ਗਾਉਂਦਾ ਮੁੱਖ ਕਿਰਿਆ। ਉਹ ਵਿਹੜੇ ਵੜਦਿਆਂ ਹੀ ਬੋਲਣ ਲੱਗ ਪਿਆ, ਕਾਲਕੀ ਤੇ ਅਕਾਲਕੀ ਕਿਰਿਆ ਚੁਣਨੀ ਇਹਦੇ ਵਿੱਚ। ਤਾਂ ਜਿਹੜਾ ਕਿ ਇਹਦੇ ਵਿੱਚ ਅਕਾਲਕੀ ਆ ਜੂਗਾ ਵੜਦਿਆਂ ਆ ਲੱਗਿਆ ਹੋਇਆ ਇਹਦੇ ਵਿੱਚ, ਤੇ ਕਾਲਕੀ ਹੋ ਜੂਗੀ ਬੋਲਣ ਲੱਗ, ਠੀਕ ਹੈ। ਅਕਾਲਕੀ ਵੜਦਿਆਂ, ਤਾਂ ਕਾਲਕੀ ਹੋ ਗਈ ਲੱਗ ਪਿਆ। ਤੇ ਅੱਗੇ ਹੈਗਾ 16 2016। ਹਾਂਜੀ, ਪ੍ਰਸੰਗ ਸਹਿਤ ਵਿਆਖਿਆ ਤੋਂ ਬਾਅਦ ਮੇਰੀ ਬੁੱਕਲ ਦੇ ਵਿੱਚ ਚੋਰ, ਕੋਈ ਬੋਲੇ ਰਾਮ ਰਾਮ, ਕੇਂਦਰੀ ਭਾਵ। ਅੱਗੇ ਸ਼ਾਰਟ ਕੁਐਸਚਨ ਆਨਸਰ ਨੇ।
ਅੱਗੇ ਪੈਰਾ ਰਚਨਾ, ਵਾਤਾਵਰਨ ਦੀ ਸੰਭਾਲ, ਸਲੀਕਾ, ਵਿਦਿਆਰਥੀ ਤੇ ਅਨੁਸ਼ਾਸਨ, ਸਦਾਚਾਰਕ ਗੁਣ, ਗੁਰਮੁਖੀ ਲਿਪੀ ਦਾ ਨਿਕਾਸ ਤੇ ਵਿਕਾਸ, ਗੁਰਮੁਖੀ ਲਿਪੀ ਦੀਆਂ ਵਿਸ਼ੇਸ਼ਤਾਵਾਂ, ਨਾਂਵ ਵਾਕੰਸ਼ ਦੀ ਪਰਿਭਾਸ਼ਾ, ਸਕਰਮਕ ਕਿਰਿਆ, ਕਰਮਕ ਕਿਰਿਆ 'ਚ ਅੰਤਰ ਦੱਸਣਾ। ਹਾਕੀ ਦੀ ਟੀਮ ਦੇ ਸਾਰੇ ਖਿਡਾਰੀ ਖੇਡ ਰਹੇ ਹਨ, ਨਾਂਵ ਵਾਕੰਸ਼, ਤੇ ਇਹਦੇ ਵਿੱਚ ਆ ਜਾਊਗਾ ਖਿਡਾਰੀ, ਠੀਕ ਆ, ਹਾਕੀ ਦੀ ਟੀਮ। ਤੇ ਕਿਰਿਆ ਦਾ ਨਾਮ ਦੱਸਣਾ, ਸ਼ਿੰਦੇ ਨੇ ਕੁੱਤੇ ਨੂੰ ਡੰਡਾ ਮਾਰਿਆ। ਤਾਂ ਦੱਸਣੀ ਵੀ ਕਿਹੜੀ ਕਿਰਿਆ, ਸਕਰਮਕ ਜਾਂ ਕਰਮਕ। ਹਾਂਜੀ, ਕੁੱਤੇ ਨੂੰ ਮਾਰਿਆ, ਜਿਹੜੇ ਕਿ ਡੰਡਾ ਮਾਰਿਆ, ਤਾਂ ਸਕਰਮਕ ਕਿਰਿਆ ਇਹ। ਤੇ ਅੱਗੇ ਹੈਗਾ ਦਸਵੀਂ ਵਾਲੇ ਦਿਨ ਰਾਵਣ ਤੇ ਮੇਘਨਾਥ ਦੇ ਪੁਤਲਿਆਂ ਨੂੰ ਅੱਗ ਲਾ ਦਿੱਤੀ ਜਾਂਦੀ ਆ। ਅੱਗੇ ਕਰਤਾ ਦਾ ਕਰਮ ਨਾਲ, ਮੁੰਡਾ ਰੋਟੀ ਖਾ ਰਿਹਾ ਹੈ, ਕਰਤਾ ਦੇ ਕਰਮ ਦੱਸਣੇ ਨੇ। ਕਰਮ ਕੀ ਆ? ਰੋਟੀ। ਕਰਤਾ ਕੀ ਆ? ਮੁੰਡਾ। ਹਾਂਜੀ, ਇਹ ਸੀ ਤੁਹਾਡੇ previous year question paper. Thanks.